ਨਮਸਕਾਰ, ਸਤਿ ਸ਼੍ਰੀ ਅਕਾਲ। ਕੱਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਨੂੰ ਬਹੁਤ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਆਪਣੇ ਦੇਸ਼ ਵਾਸੀਆਂ ਨੂੰ ਸੰਬੋਧਿਤ ਕੀਤਾ। ਜੋ ਪ੍ਰਧਾਨ ਮੰਤਰੀ ਮੋਦੀ ਨੇ ਚੇਤਾਵਨੀ ਦਿੱਤੀ ਹੈ ਪਾਕਿਸਤਾਨ ਨੂੰ, ਇਹਦੇ 'ਚ ਕਿੰਨਾ ਕੁ ਦਮਖਮ ਆ ਔਰ ਕਿੰਨਾ ਕੁ ਇਹਦੇ 'ਚ ਡਰਾਵਾ ਵਾ, ਇਹਦੇ ਬਾਰੇ ਮੈਂ ਅੱਜ ਗੱਲਬਾਤ ਕਰਨ ਜਾ ਰਿਹਾ ਹਾਂ। ਇਸ ਚੇਤਾਵਨੀ ਦੇ ਮੇਰੇ ਹਿਸਾਬ ਨਾਲ ਪੰਜ ਜਾਂ ਛੇ ਪਹਿਲੂ ਨੇ। ਪਹਿਲਾਂ ਤੇ ਪ੍ਰਧਾਨ ਮੰਤਰੀ ਮੋਦੀ ਨੇ ਬੜਾ ਕਲੀਅਰ ਕੀਤਾ ਕਿ ਅੱਤਵਾਦ ਤੇ ਗੱਲਬਾਤ ਇਕੱਠੇ ਨਹੀਂ ਚੱਲ ਸਕਦੇ, ਔਰ ਇਹਦਾ ਉਹਨਾਂ ਨੇ ਇਹਦੇ ਦੋ ਤਿੰਨ ਵਾਰੀ ਉਹਨਾਂ ਨੇ ਇਹ ਕਰ ਦਿਖਾਇਆ ਵਾ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਸ ਵੇਲੇ ਪੁਲਵਾਮਾ ਦੇ ਵਿੱਚ ਅਟੈਕ ਹੋਇਆ ਸੀ, ਜਿੱਥੇ ਚਾਲੀ ਸੀ ਆਰ ਪੀ ਐਫ ਦੇ ਜਵਾਨ ਮਾਰੇ ਗਏ ਸਨ, ਉਸ ਤੋਂ ਬਾਅਦ ਫਿਰ ਬਾਲਾਕੋਟ ਸਰਜੀਕਲ ਸਟ੍ਰਾਈਕ ਹੋਈਆਂ। ਉਦੋਂ ਬੜਾ ਕਲੀਅਰ ਮੈਸੇਜ ਸੀਗਾ ਕਿ ਜੇ ਤੁਸੀਂ ਇਹੋ ਜਿਹੀ ਗਤੀਵਿਧੀ ਕਰੋਗੇ ਤੇ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਹੁਣ ਫਿਰ ਆਲਮੋਸਟ ਪੰਜ ਸਾਲ ਬਾਅਦ ਜਦੋਂ ਪਹਿਲਗਾਮ ਦੇ ਨੇੜੇ ਸੈਲਾਨੀਆਂ ਤੇ ਹਮਲਾ ਹੋਇਆ, ਜਿੱਥੇ ਛੱਬੀ ਸੈਲਾਨੀ ਜਿਹੜੇ ਨੇ ਉਹ ਅੱਤਵਾਦੀਆਂ ਨੇ ਮਾਰ ਦਿੱਤੇ, ਹੁਣ ਫਿਰ ਦੁਬਾਰਾ ਜਿਹੜਾ ਜਿਹੜੇ ਮਿਸਾਈਲ ਅਟੈਕ ਕੀਤੇ ਆ ਇੰਡੀਆ ਨੇ, ਇਹ ਫਿਰ ਇਹੋ ਹੀ ਇਹਦਾ ਹੀ ਇੱਕ ਐਗਜ਼ਾਮਪਲ ਹੈ ਕਿ ਜੇ ਤੁਸੀਂ ਇੱਥੇ ਅੱਤਵਾਦੀ ਗਤੀਵਿਧੀ ਕਰਵਾਓਗੇ ਤੇ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਇਹਦੇ ਜਵਾਬ ਦੇ ਵਿੱਚ ਆਪਾਂ ਵੇਖਿਆ ਹੀ ਆ ਕਿ ਸੱਤ ਮਈ ਨੂੰ ਜਿਹੜਾ ਪਹਿਲਗਾਮ ਇਨਸੀਡੈਂਟ ਆ ਉਹ ਬਾਈ ਅਪ੍ਰੈਲ ਦਾ ਵਾ, ਔਰ ਸੱਤ ਮਈ ਨੂੰ ਨੌ ਥਾਵਾਂ ਤੇ ਜਿੱਥੇ ਅੱਤਵਾਦੀ ਟਿਕਾਣੇ ਭਾਰਤ ਸਮਝਦਾ ਵਾ ਵੀ ਇੱਥੇ ਅੱਤਵਾਦੀ ਟਿਕਾਣੇ ਆ, ਉਹਨਾਂ ਤੇ ਮਿਸਾਈਲ ਤੇ ਡਰੋਨ ਅਟੈਕ ਕੀਤੇ ਗਏ ਔਰ ਉੱਥੇ ਜੈਸ਼ ਏ ਮੁਹੰਮਦ ਔਰ ਲਸ਼ਕਰ ਤਾਇਬਾ ਦੇ ਹੈੱਡਕੁਆਟਰਸ ਜਿਹੜੇ ਨੇ ਔਰ ਉਹਨਾਂ ਦੇ ਬਾਕੀ ਕੈਂਪ ਨੇ, ਕੋਟਲੀ ਵਗੈਰਾ ਦੇ ਵਿੱਚ ਜਿਹੜੇ ਕੈਂਪ ਸੀ, ਮੁਜ਼ੱਫਰਾਬਾਦ ਜਿਹੜੇ ਕੈਂਪ ਸੀ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਕਾਫੀ ਹੱਦ ਤੱਕ ਉਹਨਾਂ ਨੂੰ ਨਸ਼ਟ ਕੀਤਾ ਗਿਆ। ਸੋ ਬੜਾ ਕਲੀਅਰ ਕੇਸ ਆ ਕਿ ਜੇ ਤੁਸੀਂ ਅੱਤਵਾਦੀ ਗਤੀਵਿਧੀ ਕਰੋਗੇ ਤਾਂ ਉਹਦਾ ਮੂੰਹ ਤੋੜ ਜਵਾਬ ਮਿਲੂਗਾ, ਯਾਨੀ ਅੱਤਵਾਦ ਤੇ ਗੱਲਬਾਤ ਇਕੱਠੀ ਨਹੀਂ ਚੱਲ ਸਕਦੇ। ਪਰ ਫਿਰ ਵੀ ਇੱਥੇ ਮੈਂ ਕਹਿਣਾ ਚਾਹੂੰਗਾ ਕਿ ਗੱਲਬਾਤ ਫਿਰ ਵੀ ਕਰਨੀ ਪੈਣੀ ਹੈ। ਜੇ ਅੱਤਵਾਦ ਨੂੰ ਆਪਾਂ ਉਹਦਾ ਖਾਤਮਾ ਵੀ ਕਰਨਾ ਵਾ ਤੇ ਸਾਡੀਆਂ ਸਿਕਿਉਰਿਟੀ ਏਜੰਸੀਆਂ ਨੂੰ ਐਟਲੀਸਟ ਆਪਸ ਦੇ ਵਿੱਚ ਕੁਝ ਹੱਦ ਤੱਕ ਗੱਲਬਾਤ ਜ਼ਰੂਰ ਕਰਨੀ ਪਊਗੀ। ਸਾਨੂੰ ਪ੍ਰੂਫ ਦੇਣਾ ਪਊਗਾ ਪਾਕਿਸਤਾਨ ਨੂੰ ਕਿ ਆਹ ਦੇਖੋ ਤੁਹਾਡੇ ਲੋਕਾਂ ਨੇ ਆ ਕੇ ਆਹ ਕੀਤਾ। ਸੋ ਗੱਲਬਾਤ ਨੂੰ ਆਪਾਂ ਕੰਪਲੀਟਲੀ ਇਗਨੋਰ ਮੇਰਾ ਖਿਆਲ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ ਕਿ ਅੱਤਵਾਦ ਤੇ ਟ੍ਰੇਡ ਯਾਨੀ ਵਪਾਰ ਇਕੱਠਾ ਨਹੀਂ ਚੱਲ ਸਕਦਾ।
ਔਰ ਉਹਨਾਂ ਨੇ ਇਹਦੇ ਕਰਕੇ ਆਪਾਂ ਵੇਖਿਆ ਹੀ ਆ ਕਿ ਵਾਹਗਾ ਬਾਰਡਰ ਬੰਦ ਹੋ ਗਿਆ ਔਰ ਸ਼ਾਇਦ ਬਾਕੀ ਬਾਰਡਰ ਵੀ ਜਿਹੜੇ ਨੇ ਜਿੱਥੋਂ ਵਪਾਰ ਹੁੰਦਾ ਸੀਗਾ, ਉਹ ਵੀ ਬੰਦ ਹੋਏ। ਪਰ ਇਹਦਾ ਨੁਕਸਾਨ ਜਿਹੜਾ ਵਾ, ਜਿਹੜੇ ਸਰਹੱਦੀ ਸਟੇਟਾਂ ਵਾ, ਉਹਨਾਂ ਨੂੰ ਹੋਊਗਾ ਔਰ ਸਭ ਤੋਂ ਜ਼ਿਆਦਾ ਸ਼ਾਇਦ ਨੁਕਸਾਨ ਪੰਜਾਬ ਨੂੰ ਹੋਊਗਾ। ਸੋ ਇਹਦਾ ਖਮਿਆਜ਼ਾ ਜਿਹੜਾ ਵਾ, ਉਹ ਜਿਹੜਾ ਵਿਰੋਧੀ ਆ ਉਹਨੂੰ ਤਾਂ ਭੁਗਤਣਾ ਹੀ ਪਊਗਾ, ਪਰ ਆਪਣੇ ਜਿਹੜੇ ਲੋਕ ਨੇ, ਆਪਣੀਆਂ ਸਟੇਟਾਂ ਵਾ, ਉਹਨਾਂ ਨੂੰ, ਇਸ ਖਾਸ ਕਰਕੇ ਸਰਹੱਦੀ ਸਟੇਟਾਂ ਜਿਹੜੀਆਂ ਵਾ, ਉਹਨਾਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਊਗਾ। ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ ਕਿ ਪਾਣੀ ਤੇ ਖੂਨ ਇਕੱਠੇ ਨਹੀਂ ਬਹਿ ਸਕਦੇ। ਯਾਨੀ ਉਹਨਾਂ ਨੇ ਬੜਾ ਕਲੀਅਰ ਇੰਡੀਕੇਸ਼ਨ ਦਿੱਤੀ ਕਿ ਜੇ ਅੱਤਵਾਦ ਨੂੰ ਤੁਸੀਂ ਬੜਾਵਾ ਦਿਓਗੇ, ਹੁਲਾਰਾ ਦਿਓਗੇ, ਤੇ ਅਸੀਂ ਜਿਹੜੀ ਇੰਡਸ ਵਾਟਰਸ ਟ੍ਰੀਟੀ ਜਿਹੜੀ ਆ, ਉਹਨੂੰ ਅਸੀਂ ਉਹਨੂੰ ਸਸਪੈਂਡ ਕਰ ਦਿਆਂਗੇ ਜਾਂ ਉਹਨੂੰ ਅਸੀਂ ਰੱਦ ਕਰ ਦਿਆਂਗੇ। ਹਾਲਤ ਹਾਲੀ ਹਾਲ ਦੀ ਘੜੀ ਦੇ ਵਿੱਚ ਸਸਪੈਂਡ ਹੀ ਕੀਤੀ ਹੈ। ਇੱਕ ਦੋ ਦਿਨ ਪਾਣੀ ਅਸੀਂ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਇਹਦਾ ਇਹਦੇ ਦੋ ਬੇਸਿਕ ਪਹਿਲੂ ਨੇ। ਪਹਿਲੋਂ ਤੇ ਇਹ ਇੰਟਰਨੈਸ਼ਨਲ ਟ੍ਰੀਟੀਜ਼ ਹੈ ਔਰ ਇੰਟਰਨੈਸ਼ਨਲ ਪੱਧਰ ਤੇ ਕੀ ਜਿਹੜੀ ਆਲੋਚਨਾ ਸਾਡੀ ਹੋਊਗੀ, ਉਹ ਅਸੀਂ ਤਿਆਰ ਆ ਉਹਨੂੰ ਸਹਿਣ ਵਾਸਤੇ। ਇਸ ਤੋਂ ਵੀ ਵੱਡੀ ਗੱਲ ਜਿਹੜੀ ਹੈ, ਉਹ ਇਹ ਵਾ ਕਿ ਜਿਸ ਵੇਲੇ ਜੇ ਅਸੀਂ ਵਾਕਈ ਪਾਣੀ ਚਨਾਬ ਦਾ, ਜਿਹਲਮ ਦਾ ਜਾਂ ਇੰਡਸ ਦਾ ਰੋਕਣਾ ਵਾ, ਤੇ ਕੀ ਸਾਡੇ ਕੋਲ ਵੇਅਰਵਿਦੌਲ ਹੈ? ਅਸੀਂ ਡੈਮ ਬਣਾਏ ਹੋਏ ਆ? ਜੇ ਨਹੀਂ ਬਣਾਏ ਤੇ ਇਹ ਘੱਟੋ ਘੱਟ ਪੰਦਰਾਂ ਤੋਂ ਵੀਹ ਸਾਲ ਦਾ ਪ੍ਰੋਜੈਕਟ ਹੈ, ਜਿਹੜਾ ਪੈਸਾ ਖਰਚ ਹੋਊਗਾ। ਚਲੋ ਮੰਨ ਲਈਏ ਕਿ ਆਪਣੇ ਕੋਲ ਪੈਸਾ ਹੈ, ਲੇਕਿਨ ਇੱਕ ਬਹੁਤ ਵੱਡਾ ਪ੍ਰੋਜੈਕਟ ਆ ਪਾਣੀ ਨੂੰ ਸਟੋਰ ਕਰਨਾ, ਡੈਮਸ ਬਣਾਉਣੇ ਔਰ ਪਾਣੀ ਨੂੰ ਡਾਇਵਰਟ ਕਰਕੇ ਕਨਾਲਸ, ਅੱਗੇ ਨਹਿਰਾਂ ਵੀ ਬਣਾਉਣੀਆਂ ਪੈਣੀਆਂ। ਔਰ ਇਹਦਾ ਇੱਕ ਹੋਰ, ਇਹਦੇ ਤੇ ਪਾਕਿਸਤਾਨ ਜਿਹੜਾ ਵਾ, ਉਹ ਚਾਈਨਾ ਕਾਰਡ ਵੀ ਪਲੇ ਕਰ ਸਕਦਾ, ਕਿਉਂਕਿ ਕੁਝ ਨਦੀਆਂ ਜਿਹੜੀਆਂ ਵਾ, ਉਹ ਚਾਈਨਾ ਯਾਨੀ ਤਿੱਬਤ ਦੇ ਏਰੀਏ ਤੋਂ ਸ਼ੁਰੂ ਹੁੰਦੀਆਂ, ਬ੍ਰਹਮਪੁੱਤਰਾ, ਹੋਰ ਤੇ ਹੋਰ ਜਿਹੜੀ ਪੰਜਾਬ ਦੀ ਨਦੀ ਸਤਲੁਜ ਹੈ, ਇਹ ਵੀ ਤਿੱਬਤ ਤੋਂ ਸ਼ੁਰੂ ਹੁੰਦੀ ਹੈ। ਸੋ ਇਹਦੇ ਦੋ ਤਿੰਨ ਪਹਿਲੂ ਨੇ ਜਿਨ੍ਹਾਂ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਹਾਲਾਂਕਿ ਸੁਨੇਹਾ ਬੜਾ ਕਲੀਅਰ ਹੈ ਕਿ ਅਸੀਂ ਤੁਹਾਨੂੰ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਵਾ ਇਹਨਾਂ ਇੰਡਸ, ਚਨਾਬ ਤੇ ਝੇਲਮ ਦਾ, ਉਹਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕਰਾਂਗੇ ਔਰ ਜੇ ਅਸੀਂ ਰੋਕ ਸਕਾਂਗੇ ਜਦੋਂ ਵੀ ਪੰਦਰਾਂ ਸਾਲ ਨੂੰ ਜਾਂ ਵੀਹ ਸਾਲ ਨੂੰ, ਤੇ ਉਦੋਂ ਪਾਕਿਸਤਾਨ ਦੇ ਬਹੁਤ ਸਾਰੇ ਜਿਹੜੇ ਸਿੰਚਾਈ, ਜਿਨ੍ਹਾਂ ਦੀ ਇਹ ਦਰਿਆ ਸਿੰਚਾਈ ਕਰਦੇ ਆ, ਉੱਥੇ ਬਹੁਤ ਵੱਡਾ ਨੁਕਸਾਨ ਹੋਵੇਗਾ। ਇੱਕ ਹੋਰ, ਪ੍ਰਧਾਨ ਮੰਤਰੀ ਨੇ ਪਾਕਿਸਤਾਨ ਨੂੰ ਬੜੀ ਕਲੀਅਰ ਮੈਸੇਜ ਦਿੱਤਾ ਵਾ ਕਿ ਜੇ ਤੁਸੀਂ ਅੱਤਵਾਦ ਦਾ ਖਾਤਮਾ ਨਹੀਂ ਕਰੋਗੇ ਤੇ ਅਖੀਰ ਇਹਦਾ ਨੁਕਸਾਨ ਤੁਹਾਨੂੰ ਆਪ ਨੂੰ ਹੀ ਹੋਊਗਾ। ਇਹ ਬਿਲਕੁਲ ਸਹੀ ਗੱਲ ਉਹਨਾਂ ਨੇ ਕਹੀ ਹੈ ਔਰ ਇਹ ਪਾਕਿਸਤਾਨ ਨੂੰ ਹੁਣ ਚੂਜ਼ ਕਰਨਾ ਪਊਗਾ ਕਿ ਕੀ ਉਹ ਸਾਊਦੀ ਅਰੇਬੀਆ ਵਾਂਗੂ ਜਾਂ ਦੁਬਈ ਵਾਂਗੂ, ਯੂਏਈ ਵਾਂਗੂ ਉਹ ਇੱਕ ਮਾਡਰਨ ਸਟੇਟ ਬਣਨਾ ਚਾਹੁੰਦੇ ਆ, ਜਿੱਥੇ ਸੈਲਾਨੀ ਆ ਸਕਣ, ਜਿੱਥੇ ਲੋਕੀ ਇਨਵੈਸਟ ਕਰ ਸਕਣ, ਜਾਂ ਫਿਰ ਉਹ ਇਸੇ ਰਸਤੇ ਤੇ ਚੱਲਣਾ ਚਾਹੁੰਦੇ ਆ ਜਿੱਥੇ ਜਿਹੜੇ ਤੇ ਹੁਣ ਚੱਲ ਰਹੇ ਆ ਔਰ ਜਿਹਦੇ ਕਰਕੇ ਉਹਨਾਂ ਦਾ ਇਸ ਵੇਲੇ ਦਿਵਾਲੀਆ ਇੱਕ ਤਰੀਕੇ ਦਾ ਨਿਕਲਿਆ ਹੋਇਆ ਵਾ, ਲੋਨ ਤੇ ਲੋਨ ਉਹ ਲੈ ਰਹੇ ਆ। ਸੋ ਇਸ ਕਰਕੇ ਪਾਕਿਸਤਾਨ ਨੂੰ ਇਹ ਆਪਣੇ ਆਪ ਨੂੰ ਇੱਕ ਸੋਚਣਾ ਪਊਗਾ ਕਿ ਕੀ ਉਹ ਆਪਣੀ ਟੈਰਰਿਜ਼ਮ ਨੂੰ ਸਟੇਟ ਪਾਲਿਸੀ ਵਜੋਂ ਵਰਤਣ ਦੀ ਜਿਹੜੀ ਨੀਤੀ ਹੈ, ਇਹਨੂੰ ਬਦਲਣਾ ਚਾਹੁਣਗੇ ਕਿ ਨਹੀਂ। ਇਹ ਬਹੁਤ ਵੱਡੀ ਚੈਲੰਜ ਹੈ ਪਾਕਿਸਤਾਨ ਦੀ ਲੀਡਰਸ਼ਿਪ ਵਾਸਤੇ। ਆਪਾਂ ਵੇਖਿਆ ਹੀ ਆ ਕਿ ਬਹੁਤ ਸਾਰੀਆਂ ਸਟੇਟਸ ਜਿਹੜੀਆਂ ਗੁਆਂਢੀ ਮੁਲਕਾਂ ਦੇ ਨਾਲ ਲੜਦੀਆਂ ਰਹੀਆਂ ਵਾ, ਉਹਨਾਂ ਨੇ ਅਖੀਰ ਇਹ ਸੋਚਿਆ ਕਿ ਆਪਾਂ ਲੜਾਈ ਤੋਂ ਕੀ ਲੈਣਾ ਵਾ ਔਰ ਆਪਾਂ ਆਪਣੇ ਵਿਕਾਸ ਵੱਲ ਧਿਆਨ ਦਈਏ। ਈਜਿਪਟ ਦਾ ਬੜਾ ਵੱਡਾ ਐਗਜ਼ਾਮਪਲ ਹੈ। ਈਜਿਪਟ ਤੇ ਇਜ਼ਰਾਈਲ ਕਿੰਨੇ ਸਾਲ ਲੜਦੇ ਰਹੇ, ਕਿੰਨੀਆਂ ਲੜਾਈਆਂ ਲੜੀਆਂ ਔਰ ਅਖੀਰ ਦੇ ਵਿੱਚ ਫੈਸਲਾ ਹੋ ਗਿਆ। ਔਰ ਹੁਣ ਇਜ਼ਰਾਈਲ ਜਦੋਂ ਬਾਕੀ ਆਪਣੇ ਗੁਆਂਢੀਆਂ ਨਾਲ ਲੜ ਰਿਹਾ ਵਾ, ਉਹਦੇ ਚੋਂ ਈਜਿਪਟ ਕਰੀਬ ਕਰੀਬ ਬਾਹਰ ਹੈ। ਸੋ ਇਹ ਪਾਕਿਸਤਾਨ ਦੀ ਲੀਡਰਸ਼ਿਪ ਵਾਸਤੇ ਇੱਕ ਬਹੁਤ ਵੱਡਾ ਫੈਸਲਾ ਹੋਵੇਗਾ। ਇਸ ਤੋਂ ਬਾਅਦ ਪਾਕਿਸਤਾਨ ਨੂੰ ਲੱਗਦਾ ਸੀ ਕਿ ਕਿਉਂਕਿ ਸਾਡੇ ਕੋਲ ਵੀ ਪਰਮਾਣੂ ਹਥਿਆਰ ਆ, ਅਸੀਂ ਪਰਮਾਣੂ ਹਥਿਆਰ ਜਿੰਨੇ ਇੰਡੀਆ ਕੋਲੇ ਓਨੇ ਪਰਮਾਣੂ ਹਥਿਆਰ ਸਾਡੇ ਕੋਲ ਆ, ਔਰ ਵਾਕਈ ਇਹ ਸਹੀ ਆ, ਆਲਮੋਸਟ ਇੱਕ ਸੌ ਸੱਠ ਦੇ ਕਰੀਬ ਪਰਮਾਣੂ ਹਥਿਆਰ ਆ ਉਹਨਾਂ ਕੋਲ ਜਿੰਨੇ ਕੁ ਸਾਡੇ ਕੋਲ ਆ। ਲੇਕਿਨ ਹੁਣ ਇੱਕ ਗੱਲ ਬੜੀ ਕਲੀਅਰ ਹੋ ਗਈ ਕਿ ਪਰਮਾਣੂ ਹਥਿਆਰ ਦਾ ਜਿਹੜਾ ਬਲੈਕਮੇਲ ਆ ਉਹ ਨਹੀਂ ਚੱਲ ਸਕਦਾ, ਕਿਉਂਕਿ ਪਰਮਾਣੂ ਹਥਿਆਰ ਦਾ ਦੀ ਵਰਤੋਂ ਜਿਹੜੀ ਆ ਕੀ ਕੀ ਤੁਸੀਂ ਕਰ ਸਕੋਗੇ? ਕੀ ਤੁਹਾਨੂੰ ਜਿਹੜੀਆਂ ਸੁਪਰ ਪਾਵਰਸ ਆ, ਅਮਰੀਕਾ, ਰਸ਼ੀਆ ਜਾਂ ਹੁਣ ਇੱਕ ਤਰੀਕੇ ਨਾਲ ਚਾਈਨਾ ਵੀ ਸੁਪਰ ਪਾਵਰ ਆ, ਉਹ ਅਲਾਉ ਕਰਨਗੇ ਇਸ ਪਰਮਾਣੂ ਹਥਿਆਰਾਂ ਦੀ ਵਰਤੋਂ ਦੀ? ਔਰ ਆਪਾਂ ਵੇਖ ਹੀ ਲਿਆ ਵਾ ਕਿ ਇਹ ਤਿੰਨ ਚਾਰ ਦਿਨ ਜਿਹੜੇ ਸਰਜੀਕਲ ਸਟ੍ਰਾਈਕਸ ਜਾਂ ਏਰੀਅਲ ਬੰਬਿੰਗ ਸਾਡੇ ਵੱਲੋਂ ਹੁੰਦੀ ਰਹੀ ਜਾਂ ਉਹਦਾ ਉਹ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਰਹੇ, ਔਰ ਅਖੀਰ ਉਹਨਾਂ ਦੀ ਜਿਹੜੀ ਆਪਣੀ ਨਿਊਕਲੀਅਰ ਡੰਪ ਆ ਉਹੀ ਉਹਨਾਂ ਨੂੰ ਹੀ ਖਤਰਾ ਪੈ ਗਿਆ ਵੀ ਉਹ ਵੀ ਬੰਬ ਹੋ ਸਕਦੇ ਆ। ਸੋ ਇਹ ਜਾਂ ਤੇ ਪਾਕਿਸਤਾਨ ਜਿਵੇਂ ਇੰਡੀਆ ਨੇ ਇਨਵੈਸਟ ਕੀਤਾ ਵਾ ਪਰਮਾਣੂ ਪਰਮਾਣੂ ਹਥਿਆਰ ਦੇ ਨਾਲ ਨਾਲ ਅਸੀਂ ਟੈਕਨੋਲੋਜੀ ਦੇ ਵਿੱਚ, ਆਪਣੀ ਤਕਨੀਕੀ ਤਾਕਤ ਦੇ ਵਿੱਚ ਇਨਵੈਸਟ ਕਰੀਏ, ਆਪਣੀ ਇੰਡੀਜੀਨਸ ਪ੍ਰੋਡਕਸ਼ਨ ਨੂੰ ਬੜਾਵਾ ਦੇਈਏ। ਹੁਣ ਜਿਵੇਂ ਬਹੁਤ ਵੱਡੇ ਪੱਧਰ ਤੇ ਜਿਹੜੇ S four hundred air defence system ਹੈ ਜਿਹੜਾ ਅਸੀਂ ਰਸ਼ੀਆ ਤੋਂ ਲਿਆ ਵਾ, ਬਹੁਤ ਕਾਮਯਾਬ ਹੋਇਆ, ਪਰ ਉਹਦੇ ਨਾਲ ਨਾਲ ਇੱਕ ਹੋਰ ਸਿਸਟਮ ਜਿਹੜਾ ਬਹੁਤ ਕਾਮਯਾਬ ਹੋਇਆ ਉਹ ਸੀ ਆਕਾਸ਼, ਜਿਹੜਾ ਅਸੀਂ ਆਪ ਬਣਾਇਆ ਵਾ। ਪਾਕਿਸਤਾਨ ਕੋਲ ਇਹ ਕੈਪੇਬਿਲਿਟੀ ਹੈ ਨਹੀਂ। ਸੋ ਜਾਂ ਤਾਂ ਉਹਨਾਂ ਨੂੰ ਇਸੇ ਰਸਤੇ ਤੇ ਚੱਲਣਾ ਪਊ ਜਿਹੜੇ ਤੇ ਅਸੀਂ ਚੱਲ ਰਹੇ ਹਾਂ ਕਿ ਪਰਮਾਣੂ ਹਥਿਆਰ ਹੈ, ਉਹਦੀ ਅਸੀਂ ਵਰਤੋਂ ਕਰ ਸਕਦੇ ਹਾਂ, ਪਰ ਉਸ ਤੋਂ ਪਹਿਲਾਂ ਜਿਹੜਾ ਕੈਲੀਬ੍ਰੇਟਡ ਰਿਸਪੌਂਸ ਆ ਉਹਦੇ ਲਈ ਸਾਨੂੰ ਤਿਆਰ ਰਹਿਣਾ ਪਊਗਾ। ਇਸ ਵੇਲੇ ਜਿਹੜੇ ਤਿੰਨ ਚਾਰ ਦਿਨ ਦੀ ਟਿਟ ਫॉर ਟੈਟ ਹੋਈ ਆ, ਇਹਦੇ 'ਚ ਬੜਾ ਕਲੀਅਰਲੀ ਸਾਡੀ ਟੈਕਨੋਲੋਜੀਕਲ ਐਜ ਜਿਹੜੀ ਇੰਡੀਆ ਦੀ ਉਹ ਸਾਹਮਣੇ ਆਈ ਆ, ਔਰ ਇਹ ਮੇਰੇ ਖਿਆਲ ਪਾਕਿਸਤਾਨ ਵਾਸਤੇ ਇੱਕ ਕਾਫੀ ਇੱਕ ਰਿਐਲਿਟੀ ਚੈੱਕ ਉਹਨਾਂ ਨੂੰ ਮਿਲਿਆ ਹੋਊਗਾ। ਬਾਕੀ ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ ਕਿ ਜੇ ਪਾਕਿਸਤਾਨ ਨਾਲ ਗੱਲਬਾਤ ਹੋਊਗੀ ਤੇ ਜਾਂ ਉਹ ਅੱਤਵਾਦ ਦੇ ਮਸਲੇ ਤੇ ਹੋਊਗੇ ਤੇ ਜਾਂ ਪੀਓਕੇ ਦੇ ਮਸਲੇ ਤੇ। ਜਿਹੜਾ ਅੱਤਵਾਦ ਦੀ ਗੱਲ ਤੇ ਉਹਨਾਂ ਦੀ ਕਾਫੀ ਹੱਦ ਤੱਕ ਠੀਕ ਹੈ, ਲੇਕਿਨ ਪੀਓਕੇ ਦਾ ਜਿਹੜਾ ਮਸਲਾ ਵਾ ਉਹਦੇ ਵੀ ਦੋ ਪਹਿਲੂ ਆ। ਪਹਿਲੋਂ ਇੰਟਰਨੈਸ਼ਨਲ ਟ੍ਰੀਟੀ ਹੈ, ਯੂਨਾਈਟਿਡ ਨੇਸ਼ਨਸ ਰੈਜ਼ੋਲੂਸ਼ਨਸ ਹੈ ਇਸ ਮਸਲੇ ਤੇ, ਔਰ ਪੀਓਕੇ ਨੂੰ ਭਾਰਤ ਦਾ ਹਿੱਸਾ ਬਣਾਉਣਾ ਇੰਨਾ ਸੌਖਾ ਨਹੀਂ ਹੋਊਗਾ। ਕੀ ਸੁਪਰ ਪਾਵਰਸ ਇਹਨੂੰ ਅਲਾਉ ਕਰਨਗੀਆਂ? ਯੂਨਾਈਟਿਡ ਨੇਸ਼ਨਸ ਦੇ ਜਿਹੜੇ ਮੈਂਬਰ ਨੇ ਉਹਨਾਂ ਦਾ ਕੀ ਰਿਐਕਸ਼ਨ ਹੋਊਗਾ? ਸੋ ਇਸ ਕਰਕੇ ਇਹ ਠੀਕ ਹੈ, ਆਪਾਂ ਇਹ ਡਰਾਵਾ ਤੇ ਦੇ ਸਕਦੇ ਹਾਂ ਕਿ ਅਸੀਂ ਪੀਓਕੇ ਨੂੰ ਆਪਣਾ ਹਿੱਸਾ ਬਣਾਉਣਾ ਚਾਹਾਂਗੇ, ਪਰ ਇਹਨੂੰ ਜਦੋਂ ਇਹਨੂੰ ਅਮਲੀ ਜਾਮਾ ਪਹਿਨਾਉਣਾ ਹੋਊਗਾ ਉਹ ਬਹੁਤਾ ਸੌਖਾ ਨਹੀਂ ਹੋਊ, ਉਹ ਕਾਫੀ ਮੁਸ਼ਕਲ ਹੋਵੇਗਾ। ਔਰ ਉਹਦੇ ਤੇ ਯੂ ਐਸ ਏ ਦਾ ਕੀ ਰੋਲ ਹੋਊਗਾ, ਹੁਣ ਵੀ ਆਪਾਂ ਵੇਖਿਆ ਹੀ ਆ, ਆਪਾਂ ਜੋ ਮਰਜ਼ੀ ਕਹੀਏ ਕਿ ਯੂ ਐਸ ਏ ਨੇ ਫਾਈਨਲੀ ਇੰਟਰਵੀਨ ਕੀਤਾ। ਯੂ ਐਸ ਏ ਦਾ ਆਪਣਾ ਮਤਲਬ ਹੋ ਸਕਦਾ ਵਾ ਕਿ ਜੇ ਉਹ ਉਹਨਾਂ ਨੇ ਸੋਚਿਆ ਕਿ ਜੇ ਅਸੀਂ ਇੰਟਰਵੀਨ ਨਾ ਕਰੀਏ, ਕੱਲ੍ਹ ਨੂੰ ਰਸ਼ੀਆ ਇੰਟਰਵੀਨ ਕਰ ਸਕਦਾ ਜਾਂ ਚਾਈਨਾ ਇੰਟਰਵੀਨ ਕਰ ਸਕਦਾ ਔਰ ਇਹਨਾਂ ਦੋਵਾਂ ਦੇ ਵਿੱਚ ਸੀਜ਼ਫਾਇਰ ਜਾਂ ਸੰਧੀ ਕਰਵਾ ਸਕਦਾ। ਸੋ ਉਹਨਾਂ ਨੇ ਇਸ ਬਿਹਤਰ ਸਮਝਿਆ ਕਿ ਅਸੀਂ ਆਪ ਆਪਣਾ ਇੱਕ ਰੋਲ ਪਲੇ ਕਰੀਏ। ਸੋ ਪੀਓਕੇ ਦੇ ਮਸਲੇ ਤੇ ਵੀ ਜੇ ਗੱਲ ਫਸ ਗਈ, ਜੇ ਤੇ ਪੀਓਕੇ ਨੂੰ ਲੈ ਕੇ ਕੱਲ੍ਹ ਨੂੰ ਲੜਾਈ ਹੁੰਦੀ ਆ, ਤੇ ਉਹਦੇ ਤੇ ਵੀ ਯੂਐਸ ਦੀ ਇੰਟਰਵੈਂਸ਼ਨ ਜਿਹੜੀ ਆ ਉਹ ਕਰੀਬ ਕਰੀਬ ਆਪਾਂ ਸਮਝੀਏ ਵੀ ਯਕੀਨੀ ਆ, ਉਹਨਾਂ ਨੇ ਇੰਟਰਵੀਨ ਕਰਨਾ ਹੀ ਕਰਨਾ। ਇਹਦੇ ਅਖੀਰ ਦੇ ਵਿੱਚ ਮੈਂ ਇਹੋ ਹੀ ਕਹਿਣਾ ਚਾਹੂੰਗਾ ਕਿ ਆਪਣੀ ਨੀਤੀ ਤੇ ਗੱਲਬਾਤ ਦੇ ਵਿੱਚ ਦ੍ਰਿੜਤਾ ਰੱਖਣੀ ਬਹੁਤ ਅੱਛੀ ਗੱਲ ਹੈ। ਇਹ ਦ੍ਰਿੜਤਾ ਜਿਹੜੀ ਆ, ਇਹ ਪ੍ਰਧਾਨ ਮੰਤਰੀ ਮੋਦੀ ਦੇ ਸੁਨੇਹੇ ਦੇ ਵਿੱਚ ਬੜੀ ਕਲੀਅਰ ਹੈ। ਲੇਕਿਨ ਇਹਦੇ ਨਾਲ ਨਾਲ ਜਿਹੜੀ ਜਿਹਨੂੰ ਇੱਕ ਅੰਗਰੇਜ਼ੀ ਦਾ ਸ਼ਬਦ ਹੈ ਰੀਅਲ ਪੋਲਿਟਿਕਸ, ਕਿ ਜੋ ਅੰਤਰਰਾਸ਼ਟਰੀ ਪੱਧਰ ਤੇ ਜੋ ਮਜਬੂਰੀਆਂ ਵਾ ਜਾਂ ਜੋ ਹਕੀਕਤ ਆ ਜਾਂ ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਸਿਆਸਤ ਆ, ਉਹਨੂੰ ਅਸੀਂ ਨਜ਼ਰਅੰਦਾਜ਼ ਕਦੀ ਨਹੀਂ ਕਰ ਸਕਦੇ ਔਰ ਉਹਨੂੰ ਹਮੇਸ਼ਾ ਆਪਣੇ ਧਿਆਨ ਦੇ ਵਿੱਚ ਰੱਖਣਾ ਹੀ ਪਵੇਗਾ। ਅੱਜ ਵਾਸਤੇ ਇੰਨਾ ਹੀ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।